ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪੌਲੂਸ ਦੀ ਤਰ੍ਹਾਂ ਇਸਤੇਮਾਲ ਹੋਣ ਦਾ ਭੇਤ। ਰਸੂਲਾਂ ਦੇ ਕਰਤੱਬ ਅਧਿਆਇ 19 ਉਹਦੀ 11 ਤੇ 12 ਆਇਤ। ਪਰਮੇਸ਼ਰ ਪੌਲੂਸ ਦੇ ਹੱਥੋਂ ਅਨੋਖੀਆਂ ਕਰਾਮਾਤਾਂ ਵਿਖਾਲਦਾ ਸੀ। ਇੱਥੋਂ ਤੀਕ ਜੋ ਰੁਮਾਲ ਅਰ ਪਟਕੇ ਉਹਦੇ ਸਰੀਰ ਨੂੰ ਛੁਆ ਕੇ ਰੋਗੀਆਂ ਉੱਤੇ ਪਾਉਂਦੇ ਸਨ ਅਤੇ ਉਹਨਾਂ ਦੇ ਰੋਗ ਜਾਂਦੇ ਰਹਿੰਦੇ ਅਰ ਦੁਸ਼ਟ ਆਤਮੇ ਨਿਕਲ ਜਾਂਦੇ ਸਨ। ਮੇਰੇ ਪਿਆਰਿਓ, ਬਾਈਬਲ ਦੱਸਦੀ ਹੈ ਕਿ ਜਦੋਂ ਪਰਮੇਸ਼ਰ ਨੇ ਪੌਲੂਸ ਨੂੰ ਦਰਸ਼ਨ ਦਿੱਤਾ ਤਾਂ ਉਸ ਦਾ ਪੂਰਾ ਜੀਵਨ ਬਦਲ ਗਿਆ। ਜਿਸ ਤਰ੍ਹਾਂ ਯੀਸ਼ੂ ਮਸੀਹ ਪੂਰੀ ਪੂਰੀ ਰਾਤ ਪ੍ਰਾਰਥਨਾ ਕਰਦੇ ਸੀ ਅਤੇ ਅਗਲੇ ਦਿਨ ਲੋਕਾਂ ਵਿੱਚ ਪਰਮੇਸ਼ਰ ਦੇ ਰਾਜ ਦਾ ਸ਼ੁਭ ਸਮਾਚਾਰ ਦਾ ਪ੍ਰਚਾਰ ਕਰਦੇ ਸੀ ਅਤੇ ਲੋਕਾਂ ਨੂੰ ਬਿਮਾਰੀਆਂ ਤੋਂ ਚੰਗਾ ਕਰਦਾ ਸੀ, ਦੁਸ਼ਟ ਆਤਮਾ ਦੇ ਜਕੜੇ ਹੋਇਆਂ ਨੂੰ ਛੁਟਕਾਰਾ ਦਿੰਦੇ ਸੀ। ਇਸੇ ਤਰ੍ਹਾਂ ਪੌਲੂਸ ਦੇ ਜੀਵਨ ਨੂੰ ਬਦਲਣ ਤੋਂ ਬਾਅਦ ਪਰਮੇਸ਼ਰ ਉਸ ਦੇ ਹੱਥਾਂ ਤੋਂ ਸਾਮਰਥ ਦੇ ਅਨੋਖੇ ਕੰਮ ਕਰਵਾਉਂਦਾ ਸੀ। ਇੱਥੋਂ ਤੱਕ ਕਿ ਰੁਮਾਲ ਅਤੇ ਅੰਗੋਛੇ ਉਸ ਦੀ ਦੇਹ ਤੋਂ ਸਪਰਸ਼ ਕਰਵਾ ਕੇ ਜਦੋਂ ਬਿਮਾਰਾਂ ਤੇ ਲਾਉਂਦੇ ਸੀ, ਉਦੋਂ ਉਹਨਾਂ ਦੀਆਂ ਬਿਮਾਰੀਆਂ ਜਾਂਦੀ ਰਹਿੰਦੀਆਂ ਸਨ ਅਤੇ ਦੁਸ਼ਟ ਆਤਮਾ ਉਹਨਾਂ ਵਿੱਚੋਂ ਨਿਕਲ ਜਾਂਦੀਆਂ ਸੀ। ਇਸੇ ਤਰ੍ਹਾਂ ਜਦੋਂ ਅਸੀਂ ਪਤਰਸ ਅਤੇ ਯੋਹੰਨਾ ਨੂੰ ਦੇਖੀਏ ਤਾਂ ਜਦੋਂ ਉਹ ਦੋਵੇਂ ਤੀਜੇ ਪਹਿਰ ਪ੍ਰਾਰਥਨਾ ਕਰਨ ਲਈ ਮੰਦਰ ਜਾ ਰਹੇ ਸੀ, ਤਦ ਪਰਮੇਸ਼ਰ ਨੇ ਉਹਨਾਂ ਦੇ ਦੁਆਰਾ ਇੱਕ ਲੰਗੜੇ ਭਿਖਾਰੀ ਨੂੰ ਚੰਗਾ ਕੀਤਾ ਅਤੇ ਉਸ ਦੀ ਰੂਹ ਨੂੰ ਬਚਾਇਆ। ਪਰ ਅੱਜ ਇੱਕ ਵਿਸ਼ਵਾਸੀ ਦੇ ਦੁਆਰਾ ਪਰਮੇਸ਼ਰ ਆਪਣੇ ਸਾਮਰਥ ਦੇ ਕੰਮਾਂ ਨੂੰ ਪ੍ਰਗਟ ਨਹੀਂ ਕਰ ਪਾਉਂਦਾ ਅਤੇ ਨਾ ਹੀ ਆਤਮਾਵਾਂ ਨੂੰ ਬਚਾ ਪਾਉਂਦਾ ਹੈ, ਕਿਉਂਕਿ ਅੱਜ ਇੱਕ ਵਿਸ਼ਵਾਸੀ ਆਪਣੇ ਜੀਵਨ ਵਿੱਚ ਬਹੁਤ ਵਿਅਸਤ ਹੈ। ਉਸ ਦੇ ਕੋਲ ਪ੍ਰਾਰਥਨਾ ਕਰਨ ਲਈ, ਵਚਨ ਪੜ੍ਹਨ ਲਈ ਅਤੇ ਪਰਮੇਸ਼ਰ ਦੇ ਰਾਜ ਲਈ ਬਿਲਕੁਲ ਵੀ ਸਮਾਂ ਨਹੀਂ ਹੈ। ਅਤੇ ਇਹੀ ਕਾਰਨ ਹੈ ਕਿ ਵਿਸ਼ਵਾਸੀ ਪ੍ਰਭੂ ਯੀਸ਼ੂ ਮਸੀਹ, ਪੌਲੂਸ, ਪਤਰਸ ਅਤੇ ਯੋਹੰਨਾ ਦੀ ਤਰ੍ਹਾਂ ਪ੍ਰਭਾਵਸ਼ਾਲੀ ਨਹੀਂ ਹੈ। ਉਹ ਵਿਸ਼ਵਾਸੀ ਉਹਨਾਂ ਕੰਮਾਂ ਨੂੰ ਨਹੀਂ ਕਰ ਪਾ ਰਹੇ ਜੋ ਪੌਲੂਸ ਨੇ ਕੀਤੇ ਅਤੇ ਨਾ ਹੀ ਉਹ ਵਿਸ਼ਵਾਸੀ ਪਰਮੇਸ਼ਰ ਦੇ ਰਾਜ ਲਈ ਰੂਹਾਂ ਨੂੰ ਜਿੱਤ ਪਾ ਰਹੇ ਹਨ। ਮੇਰੇ ਪਿਆਰਿਓ, ਪਰਮੇਸ਼ਰ ਅੱਜ ਵੀ ਆਪਣੇ ਲੋਕਾਂ ਦਾ ਅਭਿਸ਼ੇਕ ਕਰਦਾ ਹੈ। ਉਹ ਅੱਜ ਵੀ ਆਪਣੇ ਲੋਕਾਂ ਨੂੰ ਪ੍ਰਭੂ ਮਸੀਹ ਦੀ ਤਰ੍ਹਾਂ ਇਸਤੇਮਾਲ ਕਰਨਾ ਚਾਹੁੰਦਾ ਹੈ। ਜੇਕਰ ਤੁਸੀਂ ਆਪਣਾ ਜੀਵਨ ਪ੍ਰਭੂ ਮਸੀਹ ਦੀ ਤਰ੍ਹਾਂ ਪ੍ਰਾਰਥਨਾ ਕਰਦੇ, ਵਚਨ ਪੜ੍ਹਦੇ ਅਤੇ ਪਰਮੇਸ਼ਰ ਦੇ ਰਾਜ ਦਾ ਸ਼ੁਭ ਸਮਾਚਾਰ ਸੁਣਾਉਂਦੇ ਹੋਏ ਬਤੀਤ ਕਰੋਗੇ, ਤਾਂ ਪਰਮੇਸ਼ਰ ਤੁਹਾਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰੇਗਾ। ਪਰਮੇਸ਼ਰ ਤੁਹਾਡੇ ਦੁਆਰਾ ਆਪਣੇ ਸਾਮਰਥ ਦੇ ਅਨੋਖੇ ਕੰਮਾਂ ਨੂੰ ਕਰੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ।
ਸਰਵਸ਼ਕਤੀਮਾਨ ਪਰਮੇਸ਼ਰ, ਇਸ ਵਚਨ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਪ੍ਰਾਰਥਨਾ ਕਰਨ, ਵਚਨ ਪੜ੍ਹਨ ਲਈ ਆਪਣੇ ਸਮੇਂ ਨੂੰ ਕੱਢਾਂਗਾ ਅਤੇ ਤੁਹਾਡੇ ਨਾਲ ਮਜ਼ਬੂਤ ਸੰਬੰਧ ਸਥਾਪਿਤ ਕਰਾਂਗਾ, ਤਾਂ ਕਿ ਤੁਸੀਂ ਮੈਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰ ਸਕੋ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।